ਆਪਾਂ ਮਿਲਿਆ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਕੀ ਕਾਰੋਬਾਰ ਆ ਬਾਈ ਨੇ ਕਿੱਥੋਂ ਲਿਆਂਦਾ? ਮੇਰੇ ਤਾਂ ਗੱਡੀ ਦੇ ਬਰਾਬਰ ਦਾ ਹੋਇਆ ਵਾ ਟਰੈਕਟਰ ਬਾਈ ਯਾਰ। ਬਾਈ ਕੀ ਹਾਲ ਆ?
ਠੀਕ ਹੈ ਬਾਈ।
ਬਾਈ ਨਾਂ ਦੱਸ ਦੇ ਪਹਿਲਾਂ ਤਾਂ ਪਿੰਡ ਦੱਸ ਦੇ
ਬਾਈ ਰਾਣਾ ਗੁਰਦੀਪ ਸਿੰਘ ਪਿੰਡ ਢਿੱਲਵਾਂ ਬਾਈ ਆ।
ਪਿੰਡ ਢਿੱਲਵਾਂ ਖੁਰਦ ਬਾਈ ਠੀਕ ਆ ਬਾਈ ਅੱਜ ਆ ਯਾਰ ਕਾ ਟਰੈਕਟਰ ਆ ਜਿਹੜਾ ਬਾਈ ਯਾਰ ਇਹ ਕੀ ਸਿਸਟਮ ਆ ਸਾਰੀ ਕਹਾਣੀ ਦੱਸ ਬਾਈ ਕਿਵੇਂ ਮੰਗਾਇਆ ਮੈਨੂੰ ਤਾਂ ਲੱਗਦਾ ਪੀਸ ਹੀ 1 ਲੱਖ ਦਾ ਪੰਜਾਬ ਚ।
ਹਾਂ ਸਾਰੇ ਦੇ ਨਾਲ।
ਕਿੰਨੇ ਪੀਸ ਆ ਪੰਜਾਬ ਚ?
ਨਹੀਂ ਬਾਈ ਇਹ ਆਪਣੇ ਜਿਹੜੇ ਕਲਾਸ ਦੇ ਚਾਰ ਟਰੈਕਟਰ ਆਏ ਸੀਗੇ।
ਚਾਰ।
ਹਾਂ ਚਾਰਾਂ ਚੋਂ ਆਪਣਾ ਦੋ ਮਾਡਲ ਸੀਗੇ 630 ਰੋਇਨ ਤੇ ਦੋ ਸੀਗੇ 850 ਐਗਜ਼ੋਨ ਤੇ ਇਹ 160 ਹਾਰਸ ਪਾਵਰ ਟਰੈਕਟਰ ਆ ਬਈ 165 ਕੈਟਾ 165 160 ਤੋਂ 65 ਹਾਰਸ ਪਾਵਰ ਕੈਟਾਗਰੀ ਦਾ ਟਰੈਕਟਰ ਹੈ ਇਹ।
ਹੂੰ ਠੀਕ ਆ 160 ਪਿੰਡ ਠੀਕ ਆ ਇਹ ਫਿਰ ਬਾਈ ਇੰਪੋਰਟ ਹੀ ਕਰਾਇਆ
ਤੇ ਹਾਂ ਬਈ ਇਹ ਇੰਪੋਰਟਡ ਆ ਜੀ।
ਬਾਈ ਕੀਮਤ ਦੱਸ ਦੇ ਦਿਲ ਥਾਮ ਕੇ ਸੁਣ ਲਿਓ ਚੰਗਾ ਕਿੰਨੀ ਕੀਮਤ ਆ ਬਾਈ
ਸਹੀ ਗੱਲ ਆ ਫੇਰ ਹੀ ਪਤਾ ਲੱਗੂ ਯਾਰ।
ਬਾਈ ਇਕੱਲੇ ਟਰੈਕਟਰ ਦੀ 1 ਕਰੋੜ 31 ਲੱਖ ਰੁਪਏ 31 ਲੱਖ।
1 ਕਰੋੜ ਲਾ ਵੀ 1 ਕਰੋੜ ਤੇ 31 ਲੱਖ ਦਾ ਟਰੈਕਟਰ ਆ ਵੇਖ ਲਓ ਦੋਸਤੋ ਆਹ ਜਿਹੜਾ ਬਾਅਦ ਚ ਕਢਾ ਦਿੰਨੇ ਆ ਤੇ ਬਾਈ ਬੇਲਰ ਕਿਹੜਾ ਬੇਲਰ ਵੀ ਬਾਹਰ ਵਾਲਾ ਹੀ ਚੱਲਦਾ ਇਹਦੇ ਮਗਰ।
ਹਾਂ ਬਾਈ ਨਾਲ ਕਲਾਸ ਦਾ ਹੀ ਹੈ ਜੀ।
ਕਲਾਸ ਦਾ ਹੀ ਉਹ ਕਿੰਨੇ ਦਾ ਪਿਆ ਬਾਈ
ਉਹ ਬਾਈ ਇਹਨਾਂ ਦੀ ਦੋਨਾਂ ਦੀ ਕੀਮਤ ਇੱਕ ਨਾਲ ਇਹਨਾਂ ਦੇ ਰਹਿ ਗਿਆ ਤਿੰਨਾਂ ਚੀਜ਼ਾਂ ਦਾ ਕੰਬੋ ਸੈੱਟ ਆ ਇਹ।
ਹਾਂਜੀ
ਤੇ ਸਾਰਿਆਂ ਦੀ 2 ਕਰੋੜ ਤੇ 70 ਲੱਖ ਰੁਪਏ ਕੀਮਤ ਆ।
2 ਕਰੋੜ 70 ਲੱਖ 70 ਲੱਖ।
70 ਲੱਖ।
ਮੈਂ ਕਿਹਾ ਇਹ ਨਾ ਹੁਣ ਤੈਨੂੰ ਕਰੋੜਾਂ ਦਾ ਮਾਲ ਆ 3 ਕਰੋੜ ਦਾ ਮਾਲ ਪੈ ਗਿਆ।
3 ਕਰੋੜ ਚ ਪੈ ਗਿਆ ਕੰਮ
ਬਾਈ ਕਿੱਲੇ 'ਚ ਕਿੰਨਾ ਟਾਈਮ ਲਾਉਣਾ ਕਿੰਨੀਆਂ ਗੱਠਾਂ ਬਾਈ ਦੀਆਂ ਕਿੱਲੇ ਦੀਆਂ?
ਬਾਈ ਇਹ ਆਪਣੇ ਦੇ ਐਡਜਸਟੇਬਲ ਆ ਆਪਾਂ ਲੈਂਥ ਜਿੰਨੀ ਮਰਜ਼ੀ ਐਡਜਸਟਮੈਂਟ ਕਰ ਸਕਦੇ ਆ ਫੁੱਟ ਤੋਂ ਲੈ ਕੇ 9 ਫੁੱਟ ਤੱਕ ਵੇਲ ਬੰਨਦਾ 9 ਫੁੱਟ ਤੱਕ ਦੀ ਵੇਲ ਬੰਨਦਾ।
ਵੋਟ ਤੋਂ ਲੈ ਕੇ? ਠੀਕ ਆ ਮੈਨੂੰ ਲੱਗਦਾ ਕਿੱਲੇ 'ਚ ਇਸ ਹਿਸਾਬ ਨਾਲ ਫਿਰ 4 5 4 4 ਜਾਂ 5 ਗੇੜੇ
ਚਾਰ ਜਾਂ ਪੰਜ ਬਈ 5.5 ਕੁਆਂਟਲ ਦੀ ਆਪਣਾ ਲਾਸਟ ਈਅਰ ਆਪਣੀ ਐਵਰੇਜ ਪਈ ਆ ਪਰ ਬੇਲ ਦੀ।
ਤੇ ਬਾਈ ਫਿਰ ਇਹਨੂੰ ਚੱਕਣ ਵਾਸਤੇ ਬਾਈ
ਬਾਈ ਟਰੈਕਟਰ ਹੀ ਆ। ਟਰੈਕਟਰਾਂ ਦੇ ਹਾਈਡ੍ਰੋਲਿਕ ਲੋਡਰ ਲੱਗੇ ਹੋਏ ਆ।
ਠੀਕ ਆ ਅੱਛਾ ਉਹੀ ਚੱਕਦੇ ਬਾਈ ਠੀਕ ਆ ਬਾਈ ਟਾਇਰਾਂ ਦੀ ਗੱਲ ਕਰਕੇ ਜੇ ਟਾਇਰਾਂ ਦਾ ਸਾਈਜ਼ ਕੀ ਆ ਬਾਈ ਇਹਦਾ
ਹਾਂ। ਉਹੀ ਚੱਕਦੇ। ਇਹ ਬਾਈ ਟਾਇਰ ਇਹਦੇ ਹੈਗੇ ਆ।
ਇਹਦਾ ਮੈਂ ਤਾਂ ਨੰਬਰ ਸੁਣਦਾ ਮੈਂ ਨਾ ਮੇਰੀ ਗੱਡੀ ਆਈ 20 ਆ ਮੈਂ ਜਦੋਂ ਕੋਲ ਦੀ ਲੰਘਿਆ ਤੇਰੇ ਬਾਈ ਇੱਥੇ ਹੀ ਆਈ ਆ ਉਹ।
ਦਿਨੇ ਟੱਕਰਿਆ ਬਾਈ ਆਪਾਂ ਨੂੰ।
ਮੈਂ ਮੈਂ ਬਾਈ ਨੂੰ ਆਖਿਆ ਦਿਨੇ ਟੱਕਰਿਆ ਸੀ ਤੂੰ ਮੈਨੂੰ।
ਹਾਂਜੀ ਹਾਂ।
ਤੇ ਹੁਣ ਬਾਈ ਰਾਤ ਨੂੰ ਮਿਲ ਗਿਆ ਨਾ ਤੇ ਹੁਣ ਮੈਂ ਕਿਹਾ ਬਾਈ ਤੋਂ ਪੁੱਛਦੇ ਆ ਤੇ ਬਾਈ ਕਿਵੇਂ ਆ ਬਾਈ ਕਿੰਨਾ ਮਾਡਲ ਕੀ ਆ ਕਿੰਨੇ ਆਇਆ ਕਿਹੜੇ ਸਾਲ ਆਇਆ ਬਾਈ ਇਹਦਾ ਇਹ?
ਇਧਰ ਬਾਈ ਨੇ ਗੱਡੀ ਤਿਆਰ ਕਰੀ ਆ ਬਾਈ ਮਗਰ ਫੋਟੋ ਬਾਬੇ ਦੀ ਕਿਆ ਬਾਤਾਂ।
ਬਾਈ ਇਹ ਪਿਛਲੇ ਸਾਲ ਆਏਗਾ ਉਹ ਤੋਂ ਪਿਛਲੇ ਸਾਲ ਆਪਣੇ ਘਰ ਮਾਡਲ ਦਾ ਸੀਗਾ। ਠੀਕ ਹੈ। ਤੇ ਆਪਾਂ ਲਾਸਟ ਈਅਰ ਕਲਾਸ ਦੇ ਵਿੱਚ ਜੰਪ ਕਰ ਗਏ ਸੀਗੇ।
ਹੂੰ
ਤੇ ਲਾਸਟ ਈਅਰ ਫਿਰ ਹੁਣ ਇਸ ਸਾਲ ਇੱਕ ਹੋਰ ਲੈ ਰਹੇ ਆ ਆਪਾਂ। ਉਹ ਹਾਂ ਇਹ ਤੋਂ ਵੱਡਾ ਆ ਰਿਹਾ ਆਪਣੇ ਕੋਲ।
ਅੱਛਾ ਇੱਕ ਹੋਰ ਆ ਰਿਹਾ ਮਾਰੀ ਕਰ ਵੱਡਾ ਆ ਰਿਹਾ ਇਦੋਂ ਵੀ ਵੱਡਾ ਬਾਈ
ਹਾਂਜੀ ਬਾਈ।
ਆਏ ਹਾਏ
ਉਹਦਾ ਕੀ ਆ ਇਹਦਾ ਬਾਈ ਟਾਇਰ ਏਡੇ ਹੀ ਆ ਉਹਦੇ
ਨਹੀਂ ਬਾਈ ਇਹ ਤੋਂ 1.5 ਫੁੱਟ ਉੱਚਾ ਜੀ
ਇਹਦਾ ਬੱਚਾ ਹੀ ਆ ਇਹਦਾ ਬੱਚਾ ਹੀ ਆ ਉਹਦੇ ਸਾਹਮਣੇ।
ਹੈ ਅੱਛਾ ਯਾਰ ਬਾਈ ਯਾਰ ਹਾਂ ਠੀਕ ਹੈ ਬਾਈ ਕਹੇ ਤੂੰ ਵੱਡਾ
ਸਿਰਾ ਕਰਾਊਗਾ ਬਾਈ।
ਹਾਂ ਇਹ ਤੋਂ 1.5 ਫੁੱਟ ਹੋਰ ਉੱਚਾ।
ਉਹ ਉਹਦਾ ਬਾਈ
ਬਾਈ ਇਹਦੀ ਅਪਰੋਕਸੀਮੇਟਲੀ ਹਾਈਟ ਹੈਗੀ 10 ਫੁੱਟ।
ਹਾਂ
ਉਹਦੀ 11 ਫੁੱਟ ਤੇ 8 ਇੰਚ ਹਾਈਟ ਆ ਟਰੈਕਟਰ ਦੀ।
ਬਾਈ ਪ- ਪੌੜੀਆਂ ਕਿਹੜੀਆਂ ਕਿੰਨੀਆਂ ਲਾਈਆਂ ਉਹਦੇ ਬਾਈ ਯਾਰ? ਆਹ ਵੇਖ ਲਓ ਦੋਸਤੋ ਤੇ ਉਹਦੇ ਤਾਂ ਫਿਰ ਬਾਈ ਦੂਜੀ ਲੱਗੂਗੀ ਮੈਨੂੰ ਲੱਗਦਾ ਜਿਹੜੀ ਜਹਾਜ਼ ਤੋਂ ਸਵਾਰੀਆਂ ਇਹ ਨਹੀਂ ਤਾਂ ਉਹ ਲੱਗੂਗਾ ਉਹ ਕਿੰਨੇ ਆ ਪਾਵਰ ਬਾਈ
ਘੈਂਟ ਕੰਮ ਆ ਜਾਂ ਸਿਰਾ ਮਾਹੌਲ ਬਣਾਦਾ ਬਾਈ ਨੇ। ਲਓ ਵੀ ਮਿੱਤਰੋ ਮੁੰਡੇ ਸ਼ਾਮ ਨੂੰ ਗੇੜਾ ਕੱਢਦੇ ਟਰੈਕਟਰ ਤੇ। ਇਧਰ ਨਾੜ ਗੇਰਾਂ ਝੋਟਾ ਸ਼ਿੰਗਾਰਿਆ ਤੇ ਇਧਰ ਏ ਕਲਾਸ। ਹਾਊਸ ਪਾਵਰ ਆਪਾਂ ਨੂੰ ਪਤਾ ਹੀ ਨਹੀਂ ਪਰ ਜਮਦੂਤ ਦਾ ਝੋਟਾ ਹੀ ਹੈ ਇਹ, ਬੰਬ ਹੀ ਹੈ।
ਤੇ ਫੇਰ ਕੱਢੀ ਜਾਂਦੀ ਹੈ ਮਸ਼ੀਨਰੀ ਕਿਉਂ ਅਕਸਰ ਪਰਾਲੀ ਆ ਵੜਦੀ ਤੁਰੀ ਜਾਂਦੀ ਹੈ ਚੀਜ਼ ਨੂੰ ਵਿੱਚੋਂ।
ਹੂੰ ਸਹੀ ਗੱਲ ਆ। ਤੇ ਇਹਦੇ ਮਗਰ ਕਦੇ ਸੋਚਿਆ ਬਾਈ ਪਾ- ਪਾਇਆ ਕਦੇ ਹਲ ਹੁਲ ਜਾਂ ਤਵੀਆਂ
ਨਹੀਂ ਬਈ ਯਾਰ ਆਪਾਂ ਐਵੇਂ ਫੜ ਮਾਰਦੀ ਹੈ ਵੀ ਹਾਂ ਵੀ ਹਾਂ
ਇਹ ਯਾਰ
ਕੱਲਾ ਬੇਲਰ ਤੇ ਹੀ ਚੱਲੀ ਜਾਂਦਾ
ਹਾਂ ਕੱਲੇ ਬੇਲਰ ਤੇ ਹੀ ਚਲਾਇਆ।
ਬਰਾੜਾ ਕੀ ਗੱਲ ਕਰਦਾ ਛੋਟੀਆਂ ਚੀਜ਼ਾਂ ਵਾਸਤੇ।
ਛੋਟੀਆਂ ਨਹੀਂ ਬਾਈ ਇਹਦੇ ਮਗਰ ਤਵੀਆਂ ਵੀ ਇੰਨੇ ਦੀਆਂ ਹੀ ਆਉਣਗੀਆਂ ਨਾ।
ਹਾਂ। ਤਵੰਗਾਂ ਨੂੰ ਲੋੜ ਹੀ ਨਹੀਂ ਬਾਈ ਨੂੰ ਕੱਲਾ ਹੀ ਗਾਹ ਪਾਈ ਆਉਂਦਾ
ਤੇ ਕਿੱਲੇ 'ਚ ਇੱਕ ਕਿਹੜਾ ਹੀ ਬਹੁਤ ਆ ਯਾਰ ਬਾਈ ਦੂਜਾ ਲੋੜ ਹੀ ਨਹੀਂ ਇਹ ਵੀ ਤੂੰ ਸੋਚ। ਅੱਛਾ ਬਾਈ ਕਦੇ ਵਾਹੀ ਦਾ ਨਹੀਂ ਸੋਚ ਕੱਲਾ ਬੇਲਰ ਵਾਸਤੇ ਚੱਲਦਾ।
ਨਹੀਂ ਵਾਈ ਵਾਸਤੇ ਦੂਜਾ ਟਰੈਕਟਰ ਹੈਗਾ ਪਤਾ ਆਇਆ ਯਾਰ ਸੰਦ ਆਪਣੇ ਛੋਟੇ ਆ।
ਛੋਟੇ ਆ।
ਠੀਕ ਆ
ਹੂੰ
ਹੂੰ
ਘੰਟੇ ਦਾ 20 ਤੋਂ 25 ਨੂੰ ਹੱਥ ਮਾਰਦਾ ਇਹ।
20 ਤੋਂ 25 ਲੀਟਰ ਇੱਕ ਘੰਟੇ ਦਾ
ਹਾਂ ਘੰਟੇ ਦਾ।
ਹਾਂ 25 ਲੀਟਰ ਆ 25 ਲੀਟਰ ਖਾਂਦਾ ਘੰਟੇ
ਰੇਲ ਦਾ ਇੰਜਣ ਹੈ
ਹੁਣ ਵੀ ਮੈਂ ਸ਼ੌਂਕ ਨੂੰ ਗੇੜਾ ਕੱਢਣ ਨੂੰ ਲਿਆਂਦਾ ਤੇ ਪਿੰਡੋਂ ਆਉਂਦਾ ਜਾਂਦਾ ਮੇਰੇ ਹਿਸਾਬ
ਦਾ ਇਹ
ਇਹ ਸ਼ੌਂਕ ਸ਼ੌਂਕ ਚ ਬਾਈ ਕਿੰਨੇ ਦਾ ਪੈ ਜੂਗਾ ਜੇ ਦੇਖੀਏ ਸ਼ੌਂਕ ਸ਼ੌਂਕ ਚ ਕਿੰਨੇ ਦਾ ਕਰਾ ਜੂਗਾ ਅੱਜ ਇਹ?
ਨਾਲ ਨਹੀਂ ਤਾਂ ਪਿਆ। ਸ਼ੌਂਕ ਸ਼ੌਂਕ ਬਾਈ
ਲੈ ਵੀ ਅੱਜ ਫਰੀਦਕੋਟ ਦਾ ਜਿਹੜਾ ਸ਼ੌਂਕ ਵਾਲਾ ਮੇਲਾ ਹੈ ਹਨਾ ਮੇਲੇ ਤੇ ਆਇਆ ਬਾਈ ਸ਼ੌਂਕ ਹਨਾ
ਕਿੰਨੇ ਦਾ ਬਾਈ?
ਹਾਂ ਜੀ।
ਤੇ ਜਾ ਵੜਨਾ ਉੱਥੇ ਸਾਡੇ ਤਿੰਨ
ਉਹ ਆਪਾਂ ਲੰਗਰ ਵੀ ਲਾਈਦਾ ਬਾਈ ਤਿੰਨੇ ਦਿਨ ਆਪਣਾ ਲੰਗਰ ਲੱਗਦਾਗਾ।
ਠੀਕ ਆ ਬਾਈ
ਹਾਂ ਸਾਰੇ ਮੇਰੇ ਕਾਜ ਦਾ ਬੈਜ ਆ।
ਠੀਕ ਆ
ਸਹੀ ਗੱਲ ਆ ਬਾਈ
ਗਿੱਲ ਸਾਹਿਬ ਕੀ ਹਾਲ ਆ?
ਇਹ ਬਾਈ ਸਾਰੇ ਆਪਣੇ ਭਰਾ ਹੀ ਆ ਸਾਰੇ ਠੀਕ ਆ ਅੱਛਾ ਸਾਰੇ ਬਾਈ ਬੇਲੀ ਯਾਰ ਬੇਲੀ ਆ ਸਾਰੇ ਮਿੱਤਰ ਠੀਕ ਆ ਬਾਈ ਤੇ ਬਾਈ ਠੀਕ ਆ ਧੰਨਵਾਦ ਬਾਈ ਬਹੁਤ ਬਹੁਤ ਜਾਣਕਾਰੀ ਦਿੱਤੀ ਹੈ ਨਾ ਬਾਈ।
ਬਰਾੜਾ ਕਿਵੇਂ ਆ? ਤਗੜੇ ਆ? ਸਾਰੇ ਭਰਾ ਹੀ ਆ ਬਾਈ
ਤੇ ਪਿੰਡ ਆ ਕੇ ਨਾ ਆਪਾਂ ਬਾਈ ਫੁੱਲ ਵੀਡੀਓ ਕਰਾਂਗੇ ਜਰੂਰ ਹਨਾ ਜਿੱਦੇ ਸੀਜ਼ਨ ਚੱਲਿਆ ਹਨਾ ਬਾਈ ਤੇ ਦੋਸਤੋ ਆ ਦੇਖ ਲਓ ਇੱਧਰ ਜਹਾਜ਼ ਬਾਈ।
ਠੀਕ ਹੈ ਵੀਰੇ। ਜ਼ਰੂਰ ਬਾਈ ਜ਼ਰੂਰ ਮਿਲਦੇ ਆ ਬਾਈ। ਜ਼ਰੂਰ ਵੀਰੇ।
ਧੰਨਵਾਦ ਬਾਈ ਬਹੁਤ ਬਹੁਤ ਠੀਕ ਆ ਜੀ ਕਿਵੇਂ ਬਾਈ ਨਜ਼ਾਰਾ ਜਾਵਾਂ ਆ ਯਾਰ ਮੇਰਾ ਲਵ you ਸਿਰਾ ਸਵਾਦ ਲੈ ਲਿਆ ਬਾਈ ਨੇ ਪੂਰਾ।
ਬਾਈ ਪੂਰਾ ਓਕੇ ਰਿਪੋਰਟ ਆ ਯਾਰ ਬਾਈ ਜਹਾਜ਼ ਹੀ ਆ ਯਾਰ। ਤੇ ਸੱਤੀ ਹੈ।